ਅੱਜ ਇਸ ਘੋੜੀ ਦਾ ਤੁਹਾਨੂੰ ਜਲਵਾ ਦਿਖਾਉਣਾ ਕਿ ਕਿਵੇਂ ਦੀ ਸਵਾਰੀ ਕਰਾਊਗੀ। ਫਸਟ ਐਕਸਪੀਰੀਅੰਸ ਹੈ ਇਹਦੇ ਨਾਲ। ਜਿਵੇਂ ਪਹਿਲਾਂ ਦੱਸਿਆ, ਮੱਜੂ ਕੇ ਲਾਈਨ ਵਾਲਿਆਂ ਦਾ ਸਵਾਰੀ ਦਾ ਨਜ਼ਾਰਾ ਅੱਡ ਆ। ਬੱਚੀ ਦਾ ਵੀ ਬਾਹਲਾ ਕਰ ਨਹੀਂ ਰਹੀ ਇਹ। ਕਿਹਦਾ ਘੋੜੀ ਕਾਦੀ ਆ ਬਾਈ? B M W ਆ, ਤੁਰਨ ਨੂੰ ਪਤਾ ਨਹੀਂ ਲੱਗਣ ਦਿੰਦੀ। ਬਾਕੀ ਚਾਰ ਪੰਜ ਜਾਂ ਸਵਾਰੀਆਂ ਲੱਗੀਆਂ, ਹੋਰ ਆਨੰਦ ਦੇਊਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਇਆ ਮੈਂ ਰੀਲ ਪਾਈ ਸੀ ਕਿ ਨਵੀਂ ਘੋੜੀ ਹੋਰ ਲੈ ਕੇ ਆਏ ਆ ਆਪਾਂ। ਇਹ ਵਛੇਰੀ ਬਾਰੇ ਮੈਂ ਤੁਹਾਨੂੰ ਦੱਸਦਾ, ਇਹ ਵਛੇਰੀ ਦੀ ਇੰਟਰੋਡਕਸ਼ਨ ਜ਼ਰੂਰੀ ਆ, ਕਿਉਂਕਿ ਮੈਂ ਚਾਹਿਆ ਤਾਂ ਸੀ ਇਹਦੀ ਵੀਡੀਓ ਪਾਉਣ ਨੂੰ, ਪਰ ਮੈਨੂੰ ਸਮਾਂ ਹੀ ਨਹੀਂ ਲੱਗਿਆ। ਤੇ ਇਹ ਲਿਵਿੰਗ ਲੈਜੈਂਡ ਕਾਲੇ ਕੰਟੇ ਦੀ ਬੱਚੀ ਆ ਬਾਈ, ਬਹੁਤ ਹੈਵੀ ਬੋਨ ਆ। ਸੁੰਬ ਸੰਬ ਦੇਖੋ ਤੁਸੀਂ, ਬਹੁਤ ਚੰਗੀ ਵਛੇਰੀ ਆ ਇਹ। ਤੇ ਇਹ ਵੀ ਕਿਸੇ ਦਿਨ ਆਪਾਂ ਬਾਹਰ ਕੱਢ ਕੇ ਇਹਦੀ ਵਧੀਆ ਫੋਟੋ ਵੀਡੀਓਗ੍ਰਾਫੀ ਕਰਾਂਗੇ। ਬਾਕੀ ਆਪਣੇ ਆ ਦੂਜੇ ਖੜੇ ਨੇ ਜੀ, ਮਸਤਾਨੀ, ਮਸਤਾਨੀ ਦਾ ਬੱਚਾ, ਉਧਰ ਰਣਜੀਤ ਖੜਾ ਤੇ ਜ਼ਾਰਾ। ਨਵੀਂ ਘੋੜੀ ਲੈ ਆ, ਉਹਦੀ ਸਵਾਰੀ ਵੀ ਆਪਾਂ ਅੱਜ ਕਰਾਂਗੇ। ਗੱਦੀ ਵਗੈਰਾ ਅਸੀਂ ਨੇ ਤਿਆਰ ਕਰਤੀ ਤੇ ਰਾਜੂ ਖਰਖਰਾ ਲਾ ਰਿਹਾ ਘੋੜੀ ਦੇ। ਤੇ ਮੱਜੂ ਕੇ ਖਾਨਦਾਨ ਦੀਆਂ ਘੋੜੀਆਂ ਵੈਸੇ ਵੀ ਸਵਾਰੀ ਕਰਕੇ ਜਾਣੀਆਂ ਜਾਂਦੀਆਂ ਨੇ। ਮੁੰਡੇ ਨੂੰ ਸ਼ੌਂਕ ਵੀ ਬਹੁਤ ਆ ਸਵਾਰੀ ਦਾ। ਤੇ ਵਛੇਰੀ ਅੱਜ ਦੇਖਦੇ ਹਾਂ, ਸ਼ਾਇਦ ਉਰੀ ਛੱਡ ਕੇ ਜਾਈਏ, ਕਿਉਂਕਿ ਆਵਾਜਾਈ ਆਪਣੇ ਜ਼ਿਆਦਾ ਚੱਲਦੀ ਆ, ਰੋਡ ਬਹੁਤ ਜ਼ਿਆਦਾ ਚੱਲਦਾ। ਅੱਜ ਇਸ ਘੋੜੀ ਦਾ ਤੁਹਾਨੂੰ ਜਲਵਾ ਦਿਖਾਉਣਾ ਕਿ ਕਿਵੇਂ ਦੀ ਸਵਾਰੀ ਕਰਾਊਗੀ। ਫਸਟ ਐਕਸਪੀਰੀਅੰਸ ਹੈ ਇਹਦੇ ਨਾਲ। ਪਰ ਜਿਹੜੇ ਇਹਦੇ ਪੌੜ ਨੇ, ਛਾਤੀ ਆ, ਇਹਦੀ ਸਰੀਰ ਦੀ ਬਣਤਰ ਆ, ਤੇ ਉਹ ਦੱਸਦੀ ਆ ਵੀ ਕੀ ਚੀਜ਼ ਆ ਮੈਂ। ਤੇ ਆ ਚੂਚੋ ਜੀ ਬਹੁਤ ਪਿਆਰ ਲੈਂਦੀ ਆ, ਜਿਹੜਾ ਵੀ ਘੋੜੀ ਦੇ ਕੋਲੇ ਜਾਂਦਾ ਜਾਂ ਇਹਦੇ ਕੋਲ ਖੜਦਾ ਕੋਈ, ਬਹੁਤ ਮੋਹ ਕਰਦੀ ਆ ਇਹ। ਲਓ ਆਹ ਹਾ ਹਾ, ਇਹਦੇ ਦਰਸ਼ਨ ਕਰੋ ਬਈ। ਇੱਕ ਰੰਗ ਨੀਲੀ ਆ ਤੇ ਬੱਚੀ ਦੇਖੋ ਕਿੰਨੀ ਸੋਹਣੀ ਆਈ ਆ। ਇਹ ਚ ਘੋੜੇ ਦਾ ਜਲਵਾ ਵੀ ਕਹਿ ਸਕਦੇ ਆ। ਧੌਣ ਧੂਣ ਚੈੱਕ ਕਰੋ ਵਛੇਰੀ ਦੀ, ਧੌਣ ਬਹੁਤ ਸੋਹਣੀ ਆ। ਬੰਨੀ ਆ ਰਾਜ ਗੱਦੀ ਇਹਦੇ? ਹੁਣ ਇਹਦੇ ਆਪਾਂ ਗੱਦੀ ਪਾਉਂਦੇ ਆ। ਇਹਦਾ ਨਾਂ ਜ਼ਰੂਰ ਸੁਜੈਸਟ ਕਰਿਓ, ਇਹਦਾ ਨਾਂ ਕੀ ਰੱਖੀਏ ਆਪਾਂ ਵਛੇਰੀ ਦਾ। ਤੰਗ ਕੱਸ ਲਈ ਬਈ। ਅੱਜ ਹਲਕਾ ਜਿਹਾ ਗੇੜਾ ਲਾ ਕੇ ਆਵਾਂਗੇ ਅਸੀਂ, ਕੋਈ ਜ਼ਿਆਦਾ ਦੂਰ ਨਹੀਂ ਜਾਂਦੇ।
ਬਸ਼ੇਰੀ ਦੇਖਦੇ ਵੀ ਰਹੂਗੀ ਤਾਂ ਔਖੀ, ਪਰ ਉਰੇ ਹੈਗੇ ਨੇ ਕੇਅਰ ਕਰਨ ਵਾਲੇ ਦੀ, ਕਿਉਂਕਿ ਪੰਜ ਦਸ ਮਿੰਟੇ ਲਾ ਕੇ ਆਵਾਂਗੇ। ਕੁਛ ਸ਼ਾਮ ਦੇ ਟਾਈਮ ਆਵਾਜਾਈ ਜ਼ਿਆਦਾ ਹੋ ਜਾਂਦੀ ਆ, ਡਰ ਇਹ ਰਹਿੰਦਾ ਵੀ ਕਿਤੇ ਕਈ ਵਾਰ ਮੋਟਰਸਾਈਕਲ ਵਗੈਰਾ ਚੱਲਦੇ ਨੇ। ਆ ਜਾ ਵੀ, ਚੱਲ ਚੱਲ ਅੰਦਰ ਚੱਲ ਚੱਲ। ਇਹ ਬਸ਼ੇਰੇ ਪੰਗੇ ਲੈਣੋਂ ਨਹੀਂ ਹਟਦੇ, ਥੋੜਾ ਜਿਹਾ ਕਰਤਾ ਰਹੀ ਆ। ਆਜੋ ਫਿਰ ਲੈ ਲੈਣਾ ਟਰਾਈ ਮੱਜੂ ਕੇ ਬਲੱਡ ਲਾਈਨ ਦੀ ਵੀ ਕਿਵੇਂ ਤੁਰੂਗੀ ਬਸ਼ੇਰੀ ਘੋੜੀ। ਚਲੋ ਬਈ ਬਾਬਾ, ਜਿਵੇਂ ਪਹਿਲਾਂ ਦੱਸਿਆ ਮੱਜੂ ਕੇ ਲਾਈਨ ਵਾਲਿਆਂ ਦਾ ਸਵਾਰੀ ਦਾ ਨਜ਼ਾਰਾ ਅੱਡਿਆ, ਬੱਚੀ ਦਾ ਵੀ ਬਾਹਲਾ ਕਰ ਨਹੀਂ ਰਹੀ ਇਹ। ਆਜੋ ਫਿਰ ਕਰਦੇ ਆ ਚਾਲ ਚੈੱਕ ਇਹਦੀ। ਜਾ ਬੇਟਾ। ਕਿਹਦਾ? ਦੋ ਚਾਰ ਦਿਨ ਤੁਰ ਕੇ ਐਨ ਸੈੱਟ ਹੋ ਜੂਗੀ। ਅੱਜ ਲੈ ਬੇਟਾ। ਘੋੜੀ ਕਾਦੀ ਆ ਬਾਈ? B M W ਆ, ਤੁਰਨ ਨੂੰ ਪਤਾ ਨਹੀਂ ਲੱਗਣ ਦਿੰਦੀ। ਬਾਕੀ ਚਾਰ ਪੰਜ ਜਾਂ ਸਵਾਰੀਆਂ ਲੱਗੀਆਂ ਹੋਰ ਆਨੰਦ ਦੇਊਗੀ, ਬੜਾ ਸੋਹਣਾ ਤੁਰਦੀ ਆ। ਅੱਜ ਮੌਸਮ ਵੀ ਕੁਛ, ਵੈਸੇ ਤਾਂ ਇਹਦੇ ਨਾਲ ਚ ਮੱਖੀ ਹੁੰਦੀ ਆ, ਪਰ ਜਦ ਹਵਾ ਚੱਲਦੀ ਹੁੰਦੀ ਆ ਫਿਰ ਮੱਖੀ ਜਿਹੜਾ ਮੱਖ ਆ ਉਹ ਪਰੇਸ਼ਾਨ ਨਹੀਂ ਕਰਦਾ। ਆ ਜਾ ਫਿਰ ਰਾਜ, ਦੇਖੇਗਾ ਝੂਟਾ? ਆ ਜਾ ਫਿਰ ਕਰਾਂ। ਚੱਲ ਫਿਰ ਤੋਰ ਹੁਣ ਕਰਾਂ। ਬਾ ਆਪੇ ਬਾਹਲਾ ਘੈਂਟ ਤੁਰਦੀ ਆ। ਥੋੜੇ ਜਿਹੇ ਟੋ ਲੰਮੀ ਹੋਈ ਹੋਈ ਆ, ਪੈਰ ਬਣਨ ਵਾਲੇ ਆ, ਹੋਰ ਵੀ ਚੰਗਾ ਤੁਰੂਗੀ ਫਿਰ। ਤੋਰ ਲਾ ਕਰਾਂ, ਤੋਰ ਲਾ, ਅੱਡੀ ਲਾ ਲਾ ਹਲਕੀ ਜੀ।
ਲੋ ਵੀ ਗਰਮੀ ਆ ਗਈ ਘੋੜੀ ਨੂੰ ਤੇ ਸੁੰਬ ਜੇ ਬਣਨ ਵਾਲੇ ਇਹਦੇ। ਤੋਰ ਕੇ ਲੈ ਚੱਲ ਰਾਜ ਹੁਣ ਇਹਨੂੰ। ਲੈਣਾ ਝੂਟਾ ਲੈ ਲੈ ਬਈ। ਸਵਾਰ ਆਪਾਂ ਨੇ ਕਈਆਂ ਨੂੰ ਬਣਾ ਦੇਣਾ। ਐਂ ਤੋਰ ਕੇ ਲੈ ਚੱਲ, ਮੈਂ ਕਹਿੰਦਾ ਘਰ ਤੱਕ ਇਹਨੂੰ। ਲਓ ਜੀ, ਘੋੜੀ ਨੂੰ ਦੋ ਤਿੰਨ ਗੇੜੇ ਲਵਾਤੇ ਤੇ ਹੁਣ ਕਰਦੇ ਆ ਅੰਦਰ। ਇਹਦੀ ਧੌਣ ਤੇ ਪੁੱਠਾ ਦੇਖਣ ਵਾਲਾ ਬਈ ਸ਼ਪਤਾਸ਼ ਵਾਲੇ ਦਾ। ਥੋੜਾ ਇਹ ਲਿਬੜਿਆ ਤਾਂ ਰਹਿੰਦਾ ਸੂਰਮਾ ਜ਼ਰੂਰ। ਘੋੜੀ ਨੂੰ ਪੱਖਾ ਬੰਦ ਕਰਦੀ ਰਾਜ ਮਾੜਾ ਜਾ। ਬਸ਼ੇਰੀ ਨੇ ਆਉਣ ਸਾਰ ਦੁੱਧ ਚੁੰਘਣ ਲੱਗ ਗਿਆ। ਬਾ ਇਧਰੋਂ ਕਰ ਦੇਣਾ ਮੈਂ, ਲੇਟ ਲੂਟ ਲਾ ਲੂ ਇਹਦੇ ਨੇ, ਘੁੰਮ ਫਿਰ ਲੂਗੀ ਨਾਲੇ। ਲਓ ਜੀ, ਦਿਖਾਤੀ ਤੁਹਾਨੂੰ ਆਪਾਂ ਘੋੜੀ ਦੀ ਅੱਜ ਸਵਾਰੀ ਕਰਕੇ। ਘੋੜੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਸਵਾਰੀ ਵਾਲੀਆਂ ਘੋੜੀਆਂ ਦਾ ਅਕਸਰ ਚਾਅ ਰਹਿੰਦਾ, ਜਦੋਂ ਕੋਈ ਵੀ ਸਵਾਰੀ ਵਾਲੀ ਘੋੜੀ ਆਪਣੇ ਫਾਰਮ ਤੇ ਆਉਂਦੀ ਆ ਤਾਂ ਮੈਂ ਸਵਾਰੀ ਪੂਰੀ ਰੱਜ ਕੇ ਕਰਦਾ। ਤੇ ਸਵੇਰੇ ਅਰਲੀ ਮਾਰਨਿੰਗ ਇਹਨੂੰ ਜ਼ਰੂਰ ਲੈ ਕੇ ਜਾਊਂ, ਕਿਉਂਕਿ ਇਹਦੇ ਨਾਲ ਐਕਸਪੀਰੀਅੰਸ ਮੇਰਾ ਠੀਕ ਰਿਹਾ। ਤੇ ਇਹਨੂੰ ਹਲਕਾ ਫੁਲਕਾ ਸਵੇਰੇ ਫੇਰ ਤੋਰੂ, ਤਿੰਨ ਤੋਂ ਚਾਰ ਦਿਨ ਤੋਰੂੰਗਾ। ਤੇ ਵਲੌਗ ਸ਼ੂਟ ਤਾਂ ਨਹੀਂ ਹੁੰਦਾ ਕਿਉਂਕਿ ਸਵੇਰ ਜਲਦੀ ਇਕੱਲਾ ਹੁੰਦਾ ਮੈਂ, ਦਾਣਾ ਪਾ ਕੇ ਘੋੜਿਆਂ ਨੂੰ ਜਲਦੀ ਜਲਦੀ ਤੇ ਫਿਰ ਇਹਨੂੰ ਆਪਾਂ ਲੈ ਕੇ ਜਾਵਾਂਗੇ। ਕਿਉਂਕਿ ਅੱਜ ਇੱਕ ਟ੍ਰੇਲਰ ਜਿਹਾ ਕਰਿਆ ਆਪਾਂ, ਜ਼ਿਆਦਾ ਨਹੀਂ ਕੋਈ ਤੋਰੀ, ਸਿਰਫ ਦਸ ਤੋਂ ਪੰਦਰਾਂ ਮਿੰਟ ਆਪਾਂ ਬਾਹਰ ਲੈ ਕੇ ਗਏ, ਵਾਕ ਹੀ ਕਰਾਈ ਆ ਜ਼ਿਆਦਾਤਰ। ਤੇ ਓਕੇ ਜੀ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਇਹ ਬਲੈਕ ਬਿਊਟੀ ਆ ਗਈ ਮੇਰੇ ਨਾਲ, ਕਾਂਟੇ ਦੀ ਬੱਚੀ। ਤੇ ਮੈਨੂੰ ਬੜਾ ਚਾਅ ਸੀ, ਮੈਨੂੰ ਬੜਾ ਮੇਰੇ ਮਨ 'ਚ ਇਹ ਸੀਗਾ ਕਿ ਮੈਂ ਕਾਂਟੇ ਦੀ ਬੱਚੀ ਕੋਈ ਰੱਖਾਂ, ਤੇ ਆਪਾਂ ਹੁਣ ਕਾਂਟੇ ਵਾਲੀ ਜਿਹੜੀ ਲੈ ਕੇ ਆਏ ਆ ਵਛੇਰੀ, ਤੇ ਕਵਰ ਵੀ ਕਰਾਈ ਹੋਈ ਆ। ਇਹ ਗੱਭਣ ਆ ਜੀ, ਤਕਰੀਬਨ ਤਿੰਨ ਮਹੀਨੇ ਤੋਂ ਪਲੱਸ ਹੋ ਗਈ ਬੱਚੀ। ਲੈਜੈਂਡ ਘੋੜੇ ਦੀ ਬੱਚੀ ਆਪਾਂ ਆਪਣੇ ਫਾਰਮ ਤੇ ਲੈ ਆਏ। ਤੇ ਇੱਕ ਬਹੁਤ ਟੌਪ ਦੀ ਵਛੇਰੀ ਆਪਾਂ ਹੋਰ ਲਈ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਜੁੜੇ ਰਹੋ ਆਪਣੇ ਨਾਲ। ਧੰਨਵਾਦ ਸਾਰੇ ਦੋਸਤਾਂ ਦਾ। ਤੇ ਕੋਸ਼ਿਸ਼ ਕਰਦਾ ਜਦੋਂ ਵੀ ਮੈਨੂੰ ਟਾਈਮ ਮਿਲਦਾ ਤਾਂ ਮੈਂ ਵਲੌਗ ਜ਼ਰੂਰ ਸ਼ੂਟ ਕਰਦਾ। ਤੇ ਹੁਣ ਜ਼ਿਆਦਾਤਰ ਟ੍ਰੇਡਿੰਗ ਵੱਲ ਧਿਆਨ ਆ, ਤਾਂ ਕਰਕੇ ਮੈਂ ਵੀਡੀਓਜ਼ ਨੇ ਜਿਹੜੀਆਂ ਨੈਕਸਟ ਮੰਥ ਦੇ ਵਿੱਚ ਸਟਾਰਟ ਕਰੂੰਗਾ। ਬਹੁਤ ਦੋਸਤਾਂ ਦਾ ਕੰਮ ਆਇਆ ਪਿਆ। ਹੁਣ ਕਾਰਨ ਦੋ ਨੇ, ਇੱਕ ਗਰਮੀ ਤੇ ਇੱਕ ਬਾਰਿਸ਼। ਇਹ ਦੋ ਕਾਰਨਾਂ ਕਰਕੇ ਮੈਂ ਅਜੇ ਵੀਡੀਓਜ਼ ਨਹੀਂ ਕਰ ਰਿਹਾ। ਜਿੰਨੇ ਵੀ ਭਰਾ ਚਾਹਣ ਵਾਲੇ ਨੇ ਸਾਰੇ ਕਹਿੰਦੇ ਬਈ ਵੀਡੀਓ ਨਹੀਂ ਕਰ ਰਹੇ, ਜਾਂ ਕਈ ਭਰਾਵਾਂ ਦਾ ਕੰਮ ਆਇਆ ਹੋਇਆ। ਅਗਸਤ ਦੇ ਬਸ ਆਪਾਂ ਫਸਟ ਵੀਕ 'ਚ ਇੱਕ ਦੋ ਵੀਡੀਓ ਕਰਾਂਗੇ, ਉਦੋਂ ਬਾਅਦ ਹੌਲੀ ਹੌਲੀ ਕਰਕੇ ਰੈਗੂਲਰ ਵੀਡੀਓਜ਼ ਨੇ ਜਿਹੜੀਆਂ ਤੇ ਤੁਹਾਡੇ ਸਾਹਮਣੇ ਆਉਣਗੀਆਂ। ਬਹੁਤ ਟੌਪ ਦੇ ਘੋੜੇ ਦਿਖਾਉਣੇ ਆ ਤੁਹਾਨੂੰ, ਤੇ ਵੀਡੀਓ ਤੇ ਫੋਟੋਗ੍ਰਾਫੀ 'ਚ ਤੁਹਾਨੂੰ ਕੁਝ ਨਵਾਂ ਦੇਖਣ ਨੂੰ ਮਿਲੂਗਾ। ਉਮੀਦ ਕਰਦਾ ਤੁਹਾਨੂੰ ਉਹ ਵੀ ਬਹੁਤ ਕੁਝ ਪਸੰਦ ਆਊਗਾ। ਧੰਨਵਾਦ ਸਾਰੇ ਦੋਸਤ।